ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਿੰਨ ਜਨਵਰੀ ਦੋ ਹਜ਼ਾਰ ਛੱਬੀ ਨੂੰ ਬਲਾਤਕਾਰੀ ਸਾਧ ਸੌਦਾ ਸਾਧ ਨੂੰ ਪੰਦਰਵੀਂ ਵਾਰ ਚਾਲੀ ਦਿਨਾਂ ਦੀ ਪਰੋਲ ਮਿਲੀ। ਮੈਂ ਆ ਕੁਛ ਉਹ ਜਿਹੜਾ ਉਹਦੇ 'ਤੇ ਕੇਸ ਸੀ, ਉਹਦੇ ਕੁਛ ਡਿਟੇਲ ਨੋਟ ਕੀਤੀਆਂ ਨੇ ਜੀ। ਅਤੇ ਇੱਕ ਸਾਲ ਇੱਕ ਮਹੀਨਾ ਦਸ ਦਿਨ ਪਰੋਲ ਮਿਲੀ ਆ। ਅੱਠ ਸਾਲ ਛੇ ਮਹੀਨੇ ਉਹਨੇ ਟੋਟਲ ਸਜ਼ਾ ਕੱਟੀ, ਉਹਦੇ ਵਿੱਚ ਪਰੋਲ। ਅੱਠ ਸਾਲ ਛੇ ਮਹੀਨਿਆਂ ਦੇ ਵਿੱਚ ਇੱਕ ਸਾਲ ਇੱਕ ਮਹੀਨਾ ਫਰਲੋ, ਪਰੋਲ ਫਰਲੋ ਹੀ ਹੁੰਦੀ ਹੈ। ਸਰਕਾਰਾਂ ਉਹਨਾਂ ਨੂੰ ਪਰੋਲ ਦਿੰਦੀਆਂ, ਜ਼ਿਆਦਾ ਪਰੋਲ ਉਹਨਾਂ ਨੂੰ ਦਿੰਦੀਆਂ ਜਿਹੜੇ ਉਹਨਾਂ ਦੇ ਚਹੇਤੇ ਹੁੰਦੇ ਆ, ਪਾਲੇ ਹੋਏ ਹੁੰਦੇ ਆ। ਅਤੇ ਭਾਜਪਾ ਸਰਕਾਰ ਦੀ ਇਹ ਗੱਲ 'ਤੇ ਨਿੰਦਿਆ ਕਰਨੀ ਬਣਦੀ ਹੈ ਕਿ ਇੱਕ ਔਰਤਾਂ ਨਾਲ ਬਲਾਤਕਾਰ ਕਰਨ ਵਾਲਾ ਸਾਧ, ਕਤਲਾਂ ਦੇ ਵਿੱਚ ਦੋਸ਼ੀ ਪਾਇਆ ਗਿਆ ਸਾਧ, ਅਤੇ ਸਭ ਤੋਂ ਵੱਡੀ ਗੱਲ ਆ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਣ ਵਾਲਾ ਸਾਧ, ਉਸ ਨੂੰ ਪੰਦਰਵੀਂ ਵਾਰ ਪਰੋਲ ਮਿਲੀ ਆ। ਅਤੇ ਜਿਹੜੇ ਬੰਦੀ ਸਿੰਘ ਆ, ਉਹਨਾਂ ਨੇ ਕਿਸੇ ਨਾਲ ਬਲਾਤਕਾਰ ਨਹੀਂ ਕੀਤਾ, ਕਿਸੇ ਦੇ ਧਾਰਮਿਕ ਗ੍ਰੰਥਾਂ ਨਾਲ ਉਹਨਾਂ ਨੇ ਕੋਈ ਖਿਲਵਾੜ ਨਹੀਂ ਕੀਤਾ। ਇੱਕ ਲੜਾਈ ਸੀ ਅਤੇ ਉਹ ਲੜਾਈ 'ਚ ਸ਼ਾਮਲ ਸੀਗੇ ਅਤੇ ਉਹਨਾਂ ਨੇ ਆਪਦੀਆਂ ਸਜ਼ਾਵਾਂ ਵੀ ਕੱਟ ਲਈਆਂ ਅਤੇ ਪਰੋਲ ਉਹਨਾਂ ਦੀ ਜੋੜ ਲਓ ਅਤੇ ਇਹ ਸਾਧ ਦੀ ਜੋੜ ਲਓ, ਅਤੇ ਜ਼ਮੀਨ ਅਤੇ ਅਸਮਾਨ ਦਾ ਸਮੇਂ ਦਾ ਫਰਕ ਆ। ਇਹ ਸਾਧ ਦੀ ਗੱਲ ਕਰਦੇ ਹਾਂ ਜੀ। ਦੋ ਹਜ਼ਾਰ ਦੋ ਦੇ ਵਿੱਚ ਅਪ੍ਰੈਲ 'ਚ ਇੱਕ ਗੁੰਮਨਾਮ ਸਾਧਵੀ ਨੇ, ਵਾਜਪਾਈ ਦੀ ਗੌਰਮੈਂਟ ਸੀ, ਵਾਜਪਾਈ ਨੂੰ ਚਿੱਠੀ ਲਿਖੀ ਅਤੇ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਚਿੱਠੀ ਲਿਖੀ। ਉਹਦੇ ਵਿੱਚ ਜੋ ਡੇਰੇ ਦੇ ਵਿੱਚ, ਜਿਹਨੂੰ ਗੁਫਾ ਕਿਹਾ ਜਾਂਦਾ, ਉੱਥੇ ਔਰਤਾਂ ਨੂੰ ਕਿਵੇਂ ਨਾ ਕਿਵੇਂ ਗੁੰਮਰਾਹ ਕਰਦੇ ਸੀ, ਕੁਛ ਖਵਾਉਂਦੇ ਸੀ, ਕੀ ਕਰਦੇ ਸੀ, ਉੱਥੇ ਰੋਜ਼ਾਨਾ ਬਲਾਤਕਾਰ ਹੁੰਦੇ ਸਨ। ਜਦੋਂ ਇਹ ਖਬਰ ਅਖਬਾਰਾਂ ਦੇ ਵਿੱਚ ਛਪੀ ਅਤੇ ਮੈਂ ਬਠਿੰਡੇ ਡਿਊਟੀ ਜਾ ਰਿਹਾ ਸੀ ਬੱਸ ਦੇ ਵਿੱਚ। ਬਠਿੰਡੇ ਜਦੋਂ ਬੱਸ ਅੱਡੇ 'ਤੇ ਬੱਸ ਪਹੁੰਚੀ ਨਾ, ਅਜੇ ਬੱਸ ਅੱਡੇ 'ਚ ਨਹੀਂ ਪਹੁੰਚੀ ਸੀ, ਬਾਹਰ ਹੀ ਸੀ। ਅਤੇ ਦੇਸ਼ ਸੇਵਕ ਅਖਬਾਰ ਦੇ ਵਿੱਚ ਇਹ ਖਬਰ ਬੜੀ ਪੁਖਤਾ ਤੌਰ 'ਤੇ ਛਾਪੀ ਗਈ ਅਤੇ ਸਿਰਸੇ ਵਾਲੇ ਡੇਰੇਦਾਰਾਂ ਨੂੰ ਪੈ ਗਈਆਂ ਭਾਜੜਾਂ ਵੀ ਇਹ ਤਾਂ ਕੰਮ ਖਰਾਬ ਹੋ ਗਿਆ। ਉਹਨਾਂ ਨੇ ਫਿਰ ਐਸ ਐਸ ਪੀ ਨੂੰ ਮਿਲ ਅਤੇ ਹੋਰ ਮਿਲ ਵੀ ਆਦਾ ਭਾਈ ਇਹ ਸਾਰੇ ਨਾ ਅਖਬਾਰ ਜ਼ਬਤ ਕਰ ਲਓ ਵੀ ਖਬਰ ਇਹ ਲੋਕਾਂ ਤੱਕ ਪਹੁੰਚਣੀ ਨਹੀਂ ਚਾਹੀਦੀ। ਚਲੋ ਪਹੁੰਚੀ, ਕੇਸ ਚੱਲਿਆ ਅਤੇ ਉਹ ਲੈਟਰ ਦੀ ਪਹਿਲਾਂ ਤਾਂ ਜਾਂਚ ਹੋਈ ਵੀ ਉਹ ਲਿਖੀ ਕਿਹਨੇ ਹੈ। ਸੀ ਬੀ ਆਈ the local branch ਨੇ ਇਨਵੈਸਟੀਗੇਟ ਕੀਤਾ, ਸੈਸ਼ਨ ਜੱਜ ਦੀ ਡਿਊਟੀ ਲਾਈ ਅਤੇ ਉਹ ਜਿਹੜੀ ਗੁੰਮਨਾਮ ਸਾਧਵੀ ਸੀ ਉਹਦਾ ਪਤਾ ਲੱਗ ਗਿਆ। ਉਸ ਤੋਂ ਬਾਅਦ ਸੀ ਬੀ ਆਈ ਨੇ ਸਾਰੀ ਕੇਸ ਦੀ ਜਾਂਚ ਕੀਤੀ ਅਤੇ ਕੇਸ ਨੂੰ ਪੰਦਰਾਂ ਸਾਲ ਲਮਕਾਉਣ ਦੀ ਕੋਸ਼ਿਸ਼ ਕੀਤੀ ਵੀ ਸਿਰੇ ਨਾ ਲੱਗੇ। ਅਤੇ ਉਦੋਂ ਕੈਪਟਨ ਸਾਹਿਬ ਦੀ ਸਰਕਾਰ ਆ ਗਈ ਸੀ ਅਤੇ ਸਰਕਾਰ ਦੀ ਮਿਹਰਬਾਨੀ ਸਾਧਾਂ ਨੂੰ ਤਾਂ ਹੁੰਦੀ ਹੈ, ਵੋਟਾਂ ਲੈਣੀਆਂ ਹੁੰਦੀਆਂ ਅਤੇ ਪਿੰਡ ਪਿੰਡ, ਸ਼ਹਿਰ ਸ਼ਹਿਰ, ਚੰਡੀਗੜ੍ਹ ਵੱਡੀਆਂ ਵੱਡੀਆਂ ਰੈਲੀਆਂ, ਇਕੱਠ, ਇੱਥੋਂ ਤੱਕ ਫਿਰ ਹਾਈ ਕੋਰਟ ਨੇ ਵੀ ਫਟਕਾਰ ਲਾਈ ਸੀ ਵੀ ਤੁਸੀਂ ਸਾਡੇ 'ਤੇ ਪ੍ਰੈਸ਼ਰ ਪਾਉਂਦੇ ਹੋ। ਉਹ ਜੀ ਕੇਸ ਪੰਦਰਾਂ ਸਾਲ ਚੱਲਿਆ, ਦੋ ਸਾਧਵੀਆਂ ਦਾ ਕੇਸ ਸੀ, ਦਸ ਦਸ ਸਾਲ ਦੀ ਸਜ਼ਾ ਹੋਈ ਅਤੇ ਅਠਾਈ ਅਗਸਤ ਦੋ ਹਜ਼ਾਰ ਸਤਾਰਾਂ ਨੂੰ ਇਹ ਸਜ਼ਾ ਜਿਹੜੀ ਦਸ ਦਸ ਸਾਲ ਦੀ ਹੋਈ ਅਤੇ ਫੈ ਜੱਜ ਸਾਹਿਬ ਵੱਲੋਂ ਫੈਸਲਾ ਕੀਤਾ ਗਿਆ ਵੀ ਇਹ ਜਿਹੜਾ ਸਜ਼ਾ ਦਸ ਤੇ ਦਸ ਵੀਹ ਸਾਲ ਇਹਨੇ ਭੁਗਤਣੀ ਹੈ। ਉਸ ਤੋਂ ਬਾਅਦ ਦੋ ਹਜ਼ਾਰ ਦੋ 'ਚ ਹੀ ਜਿਹੜੀਆਂ ਸਾਧਵੀਆਂ ਸੀ, ਇੱਕ ਉਹਦੇ ਭਰਾ ਨੂੰ ਰਣਜੀਤ ਸਿੰਘ ਨੂੰ ਮਾਰ ਦਿੱਤਾ ਗਿਆ। ਜਿਹੜੇ ਪੱਤਰਕਾਰ ਨੇ ਛਤਰਪਤੀ ਨੇ ਚਿੱਠੀ ਲਿਖ ਕੇ ਪੋਸਟ ਕਰਾਈ ਸੀ, ਹੈਲਪ ਕਰੀ ਸੀ, ਉਹਨੂੰ ਮਾਰ ਦਿੱਤਾ ਗਿਆ। ਦੋ ਕਤਲ, ਦੋ ਬਲਾਤਕਾਰ ਦੇ ਕੇਸ ਦੇ ਵਿੱਚ ਸਾਧ ਨੂੰ ਸਜ਼ਾ ਹੋਈ, ਕਤਲ ਕੇਸ ਦੇ ਵਿੱਚ ਉਮਰ ਕੈਦ ਦੀ ਹੋਈ ਅਤੇ ਇਹ ਅਲੱਗ-ਅਲੱਗ ਦਸ ਤੇ ਦਸ ਵੀਹ ਸਾਲ ਦੀ ਸਜ਼ਾ ਹੋਈ। ਅਤੇ ਉੱਨੀ ਸਾਲ ਦਾ ਕੇ ਉੱਨੀ ਸਾਲ ਜਿਹੜਾ ਕੇਸ ਜਿਹੜਾ ਕਤਲ ਦਾ ਚੱਲਿਆ। ਬੜੀਆਂ ਕੋਸ਼ਿਸ਼ਾਂ ਕੀਤੀਆਂ ਇਹਨਾਂ ਨੇ ਅਤੇ ਉਸ ਤੋਂ ਬਾਅਦ ਬਹੁਤ ਕੁਛ ਪੰਜਾਬ ਦੇ ਵਿੱਚ ਹੋਇਆ, ਪੰਜਾਬ ਦੇ ਹਾਲਾਤ ਵਿਗੜੇ ਅਤੇ ਬਾਦਲ ਸਰਕਾਰ, ਅਕਾਲੀ ਭਾਜਪਾ ਸਰਕਾਰ ਇਸ ਜਿਹੜੇ ਪੰਜਾਬ ਦੇ ਹਾਲਾਤ ਖਰਾਬ ਕਰਨ ਦੇ ਵਿੱਚ ਜਿਹੜੀ ਇਹਨਾਂ ਦੀ ਇੱਕ ਸਾਜ਼ਿਸ਼ ਦਾ ਇਹ ਰੂਪ ਸੀ ਸਾਰਾ ਜੋ ਕੁਛ ਘਟਨਾ ਕਰਮ ਹੁੰਦਾ। ਅਤੇ ਇਸ ਗੱਲ ਦੀ ਨਿੰਦਿਆ ਕਰਨੀ ਬਣਦੀ ਆ ਵੀ ਸਰਕਾਰਾਂ ਦਾ ਕਾਨੂੰਨ ਇੱਕ ਆ ਪਰ ਕਿਰਦਾਰ ਦੋਗਲਾ, ਅਤੇ ਅਦਾਲਤਾਂ ਵੀ ਇਹਨਾਂ ਗੱਲਾਂ 'ਤੇ ਗੌਰ ਕਿਤੇ ਨਾ ਕਿਤੇ ਨਹੀਂ ਕਰਦੀਆਂ। ਅਤੇ ਬੜੀ ਅਫਸੋਸ ਦੀ ਗੱਲ ਆ ਵੀ ਪੰਦਰਵੀਂ ਵਾਰ ਇਹ ਸਾਧ ਪਰੋਲ 'ਤੇ ਆਇਆ, ਜਵਾਈਆਂ ਵਾਂਗੂ ਇਹਨੂੰ ਰੱਖਿਆ ਜਾਂਦਾ। ਅਤੇ ਇਸ ਕਰਕੇ ਜਿਹੜੀਆਂ ਆਪਾਂ ਕਹਿ ਦਿੰਦੇ ਹਾਂ ਅੱਤਵਾਦ ਫੈਲਿਆ, ਜਿ ਲੋਕੀ ਅੱਤਵਾਦੀ ਬਣ ਗਏ, ਗੈਂਗਸਟਰ ਬਣ ਗਏ, ਇਹ ਜਿਸ ਤਰ੍ਹਾਂ ਦਾ ਇਹ ਡਬਲ ਸਟੈਂਡਰਡ ਜਿਹੜੀਆਂ ਸਰਕਾਰਾਂ ਦੇ ਹੈਗੇ ਆ, ਇੱਕੋ ਕਾਨੂੰਨ ਆ ਜਿਹੜੇ ਉਹਨਾਂ ਦੇ ਆਪਦੇ ਉਹਨਾਂ ਲਈ ਹੋਰ ਆ, ਦੂਜਿਆਂ ਲਈ ਹੋਰ ਆ, ਉਹਦੇ ਕਰਕੇ ਦੇਸ਼ ਦੇ ਵਿੱਚ ਫਿਰ ਇਹ ਜਿਹਨੂੰ ਅੱਤਵਾਦ ਕਹਿ ਦਿੰਦੇ ਆ, ਗੈਂਗਸਟਰ ਕਹਿੰਦੇ ਆ, ਫੈਲਦਾ। ਅਤੇ ਜਦੋਂ ਲੋਕਾਂ ਨੇ ਵੋਟਾਂ ਪਾਉਣੀਆਂ ਹੁੰਦੀਆਂ, ਇਹਨਾਂ ਗੱਲਾਂ ਦਾ ਖਿਆਲ ਰੱਖਿਆ ਕਰੋ। ਇਹ ਭਾਜਪਾ ਨੇ ਹੀ ਬਾਦਲਾਂ ਨੂੰ ਬਾਦਲਾਂ ਦੇ ਮੋਢੇ 'ਤੇ ਰੱਖ ਕੇ ਪੰਜਾਬ ਦੇ ਵਿੱਚ ਜੋ ਹਾਲਾਤ ਬਣਾਏ ਅਤੇ ਉਸ ਦੀ ਤਰਾਸਦੀ ਹੈ ਵੀ ਅੱਜ ਵੀ ਉਹ ਹਾਲਾਤ ਬਣੇ ਹੋਏ ਆ। ਉਹ ਜਿਹੜੇ ਅੰਦਰੋਂ ਅੰਦਰੀ ਧੂਣੀ ਧੁਖ ਰਹੀ ਹੈ। ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ ਜਿਹੜਾ ਉੱਠਿਆ, ਉਹਦੇ ਵਿੱਚ ਵੀ ਬਹੁਤ ਗੱਲਾਂ ਜਿਹੜੀਆਂ ਲੋਕਾਂ ਨੂੰ ਹੁਣ ਪਤਾ ਲੱਗਦੀਆਂ ਵੀ ਜਿਹੜੇ ਦੁੱਧ ਦੀ ਰਾਖੀ ਬਿਠਾਏ ਸੀਗੇ ਅਤੇ ਉਹ ਉਹੀ ਜਿਹੜੇ ਨੁਕਸਾਨ ਕਰਦੇ ਆ ਕੌਮ ਦਾ, ਜਿਵੇਂ ਕਹਿ ਦਿੰਦੇ ਆ ਵਾੜ ਹੀ ਖੇਤ ਨੂੰ ਖਾ ਰਹੀ ਹੈ। ਅਤੇ ਸ਼੍ਰੋਮਣੀ ਕਮੇਟੀ 'ਤੇ ਸਾਡਾ ਖਾ ਕਰਕੇ ਜਿਹੜੀ ਪੰਥਕ ਲੋਕ ਜਿਹੜੇ ਜਿਨ੍ਹਾਂ ਨੇ ਸਰਕਾਰਾਂ ਵੀ ਬਣਾਈਆਂ, ਸ਼੍ਰੋਮਣੀ ਕਮੇਟੀ 'ਤੇ ਵੀ ਆ, ਉਹ ਵਾੜ ਹੀ ਖੇਤ ਨੂੰ ਖਾਣ ਲੱਗ ਗਈ। ਗੁਰੂ ਸਭ ਤੋਂ ਵੱਡਾ ਕੰਮ ਸ ਇੱਕ ਸਿੱਖ ਦਾ ਗੁਰੂ ਗ੍ਰੰਥ ਸਾਹਿਬ ਦਾ ਮਾਣ ਸਤਿਕਾਰ, ਮਰਿਆਦਾ ਬਹਾਲ ਰੱਖਣਾ, ਅਤੇ ਉਹਦੇ ਵਿੱਚ ਇਹਨਾਂ ਲੋਕਾਂ ਨੇ ਸਿੱਖ ਵਿਰੋਧੀਆਂ ਨਾਲ ਰਲ ਕੇ, ਇਹ ਨਹੀਂ ਵੀ ਉਹਨਾਂ ਤੋਂ ਗਲਤੀਆਂ ਹੋਈਆਂ, ਗੁਨਾਹ ਹੋਏ ਆ। ਅਤੇ ਅੱਜ ਵੀ ਸਾਡੀਆਂ ਸਿਆਸੀ ਪਾਰਟੀਆਂ ਇਹ ਜਿਹੜੀ ਇੱਕ ਕਾਨੂੰਨ ਆ ਉਹਦੇ 'ਚ ਡਬਲ ਸਟੈਂਡਰਡ ਦਾ ਵਿਰੋਧ ਇਸ ਕਰਕੇ ਨਹੀਂ ਕਰਦੇ ਕਿ ਸਾਡੀਆਂ ਵੋਟਾਂ ਦਾ ਨੁਕਸਾਨ ਨਾ ਹੋ ਜੇ। ਪਰ ਲੋਕਾਂ ਨੂੰ ਇਸ ਚੀਜ਼ ਦਾ ਜ਼ਰੂਰ ਨੋਟ ਰੱਖਣਾ ਚਾਹੀਦਾ ਵੀ ਉਹ ਲੋਕ ਜਿਹੜੇ ਜਿੱਦਾਂ ਹੁਣ ਇਹ ਬਲਾਤਕਾਰੀ ਸਾਧ ਆ, ਇਹਨੂੰ ਸਪੋਰਟ ਕਰ ਰਹੀ ਆ ਸੈਂਟਰ ਸਰਕਾਰ, ਜਦੋਂ ਇਹ ਵੋਟਾਂ ਮੰਗਣ ਆਉਣ ਕਿਤੇ ਨੋਟਾਂ ਦੇ ਪਿੱਛੇ ਜਾਂ ਜਾਤਾਂ ਪਾਤਾਂ 'ਚ ਬਹਿ ਕੇ ਇਹਨਾਂ ਨੂੰ ਵੋਟਾਂ ਨਾ ਪਾ ਦੇਣਾ। ਅਤੇ ਇਹ ਉਹੀ ਭਾਜਪਾ ਜਿਹਨੇ ਪੰਜਾਬ 'ਚ ਜਿਹੜੇ ਕਾਲੇ ਦਿਨ ਲਿਆਂਦੇ ਆ, ਬੇਅਦਬੀਆਂ ਕਰਾਈਆਂ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ, ਹੋਰ ਸਿੱਖ ਇਤਿਹਾਸ ਦਾ ਨੁਕਸਾਨ ਕਰਾ ਰਹੇ ਆ। ਅਤੇ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ ਕਿ ਸਰਕਾਰ ਨੇ ਇੱਕ ਬਲਾਤਕਾਰੀ ਤੇ ਕਾਤਲ ਸਾਧ ਨੂੰ ਵੀ ਆਈ ਪੀ ਟਰੀਟਮੈਂਟ ਜੇਲ੍ਹ ਦੇ ਵਿੱਚ ਦੇ ਰਹੀ ਆ। ਇੰਨਾ ਹੀ ਕਹਿੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।